ਪੈਰਿਸ ਓਲੰਪਿਕ ਖੇਡਾਂ ਵਿੱਚ ਕਾਂਸੇ ਦਾ ਤਮਗਾ ਜਿੱਤਣ ਵਾਲੀ ਭਾਰਤੀ ਟੀਮ ਦੇ 9 ਖਿਡਾਰੀ ਅੱਜ ਪੰਜਾਬ ਪੁੱਜੇ। ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਟੀਮ ਦੇ ਖਿਡਾਰੀਆਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਮਗਰੋਂ ਟੀਮ ਖਿਡਾਰੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਤੋਂ ਬਾਅਦ ਟੀਮ ਖਿਡਾਰੀ ਆਪੋ ਆਪਣੇ ਜ਼ਿਲ੍ਹਿਆਂ ਵੱਲ ਰਵਾਨਾ ਹੋ ਗਏ। ਪੇਸ਼ ਹੈ ਇੱਕ ਰਿਪੋਰਟ।
ਪੈਰਿਸ ਓਲੰਪਿਕ ਖੇਡਾਂ ਵਿੱਚ ਕਾਂਸੇ ਦਾ ਤਗਮਾ ਜਿੱਤ ਕੇ ਭਾਰਤੀ ਮਰਦਾਂ ਦੀ ਹਾਕੀ ਟੀਮ ਜਲੰਧਰ ਪੁੱਜੀ। ਇਸ ਟੀਮ ਵਿੱਚ 4 ਖਿਡਾਰੀ ਜ਼ਿਲ੍ਹਾ ਜਲੰਧਰ ਨਾਲ ਸੰਬੰਧਿਤ ਨੇ। ਇਹਨਾਂ ਖਿਡਾਰੀਆਂ ਦਾ ਆਪਣੇ ਸ਼ਹਿਰ ਪੁੱਜਣ ਤੇ ਹਾਕੀ ਪ੍ਰੇਮੀਆਂ, ਪ੍ਰਸ਼ਾਸਨ ਅਤੇ ਖੇਡ ਵਿਭਾਗ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਖਿਡਾਰੀਆਂ ਦੇ ਪਰਿਵਾਰਕ ਮੈਂਬਰ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਖਿਡਾਰੀਆਂ ਦੇ ਸਨਮਾਨ ਵਜੋਂ ਰੋਡ ਸ਼ੋਅ ਕੱਢਿਆ ਗਿਆ, ਜਿਹੜਾ BSF ਚੌਂਕ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਮਿਸ਼ਨ ਚੌਂਕ, ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ, ਗੋਲ ਮਾਰਕੀਟ ਤੋਂ ਹੁੰਦਾ ਹੋਇਆ ਮਿੱਠਾਪੁਰ ਪਹੁੰਚ ਕੇ ਮੁਕੰਮਲ ਹੋਇਆ। ਮਿੱਠਾਪੁਰ ਵਿੱਚ ਪਿੰਡ ਵਾਸੀਆਂ ਵੱਲੋਂ ਖਿਡਾਰੀਆਂ ਦੇ ਪਰਿਵਾਰਾਂ ਦੇ ਸਹਿਯੋਗ ਨਾਲ ਉਚੇਚੇ ਤੌਰ ਤੇ ਦਾਵਤ ਦਾ ਪ੍ਰਬੰਧ ਕੀਤਾ ਗਿਆ ਸੀ। ਜਲੰਧਰ ਨਾਲ ਸੰਬੰਧਿਤ ਖਿਡਾਰੀਆਂ ਵਿੱਚ ਮਿੱਠਾਪੁਰ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਕੋਰੀਅਨ ਅਤੇ ਮਨਦੀਪ ਸਿੰਘ ਸਮੇਤ ਪਿੰਡ ਖੁਸਰੋਪੁਰ ਦੇ ਜੰਮਪਲ ਅਤੇ ਭਾਰਤੀ ਟੀਮ ਦਾ ਉਪ ਕਪਤਾਨ ਹਾਰਦਿਕ ਸਿੰਘ ਅਤੇ ਰਾਮਾ ਮੰਡੀ ਦੇ ਨਿਊ ਦਿਨੇਸ਼ ਨਗਰ ਦਾ ਰਹਿਣ ਵਾਲਾ ਸੁਖਜੀਤ ਸਿੰਘ ਸ਼ਾਮਲ ਏ। ਖਿਡਾਰੀਆਂ ਨੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਰਤ ਵਾਪਸੀ ਤੋਂ ਬਾਅਦ ਟੀਮ ਦੇ ਖਿਡਾਰੀਆਂ ਨੇ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਤਾਂ ਜੋ ਟੀਮ ਭਵਿੱਖ ਵਿੱਚ ਹੋਰ ਬਿਹਤਰ ਪ੍ਰਦਰਸ਼ਨ ਕਰ ਸਕੇ। ਖਿਡਾਰੀਆਂ ਨੇ ਪੈਰਿਸ ਓਲੰਪਿਕਸ 'ਚ ਚੀਅਰ ਫਾਰ ਭਾਰਤ ਰਾਹੀਂ ਖਿਡਾਰੀਆਂ ਦੇ ਹੌਸਲਾ ਅਫਜ਼ਾਈ ਕਰਨ ਲਈ ਖੇਡ ਪ੍ਰੇਮੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਪਰਿਵਾਰਕ ਮੈਂਬਰਾਂ, ਕੋਚਾਂ ਅਤੇ ਸਮਰਥਕਾਂ ਦੇ ਹੌਸਲੇ ਦੇ ਨਾਲ-ਨਾਲ ਖਿਡਾਰੀਆਂ ਨੇ ਵੀ ਓਲੰਪਿਕਸ ਵਿੱਚ ਭਾਰਤ ਦੀ ਖਿਤਾਬੀ ਜਿੱਤ ਨੂੰ ਯਕੀਨੀ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੈ।
ਦੇਸ਼ ਦੀ ਝੋਲੀ ਦੇ ਵਿੱਚ ਅਸੀਂ ਬ੍ਰੌਂਜ਼ ਮੈਡਲ ਪਾਇਆ ਵਾ ਤੇ ਮੇਰੇ ਲਈ, ਪੂਰੇ ਦੇਸ਼ ਦੇ ਲਈ ਅੱਜ ਬਹੁਤ ਹੀ ਮਾਣ ਵਾਲੀ ਗੱਲ ਆ। ਅਸੀਂ ਅੱਜ ਏਅਰਪੋਰਟ ਪਹੁੰਚੇ ਅੰਮ੍ਰਿਤਸਰ, ਬਹੁਤ ਹੀ ਜ਼ਿਆਦਾ ਸਾਡਾ ਸਵਾਗਤ ਕੀਤਾ ਗਿਆ ਸਾਡੇ ਜਿੰਨੇ ਵੀ ਅਸੀਂ ਪੰਜਾਬ ਦੇ ਹਾਕੀ ਪਲੇਅਰ ਆ।
ਜਿਹੜਾ welcome ਹੋ ਰਿਹਾ ਪੂਰੇ, ਜਿੱਦਾਂ ਇੰਡੀਆ ਵੱਲੋਂ welcome ਹੋਇਆ ਜਦੋਂ ਅਸੀਂ ਦਿੱਲੀ ਪਹੁੰਚੇ, ਹੁਣ ਆਪਾਂ ਇੱਥੇ ਅੰਮ੍ਰਿਤਸਰ ਪਹੁੰਚੇ, ਉਦੋਂ ਸਟੇਟ ਵੱਲੋਂ, ਹੁਣ ਜਦੋਂ ਸ਼ਹਿਰ ਦੇ ਵਿੱਚ ਪਹੁੰਚੇ, ਸ਼ਹਿਰ ਵੱਲੋਂ ਇੰਨਾ ਪਿਆਰ ਮਿਲ ਰਿਹਾ ਸਾਨੂੰ ਦੋਨਾਂ ਨੂੰ, ਸਾਰਿਆਂ ਨੂੰ, ਚਾਰਾਂ ਨੂੰ। ਮੇਰੇ ਨਾਲ ਹਾਰਦਿਕ ਤੇ ਸੁਖਜੀਤ ਵੀ ਸੀਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੇ ਜਿਹੜਾ ਅਸੀਂ ਇੰਨੇ ਚਿਰ ਦੀ ਮਿਹਨਤ ਕੀਤੀ ਸੀਗੀ ਉਹਦਾ ਜਿਹੜਾ ਫਲ ਮਿਲਿਆ ਤੇ ਜਿਹੜਾ ਸਾਰਿਆਂ ਵੱਲੋਂ ਪਿਆਰ ਹੈ, ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਦਾ ਸਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਦਿਨ ਆ, ਕਿਉਂਕਿ ਇੰਨਾ ਪਿਆਰ ਮਿਲ ਰਿਹਾ ਜਲੰਧਰ ਆ ਕੇ ਤੇ ਫਾਈਨਲੀ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਬੈਕ ਟੂ ਬੈਕ ਮੈਡਲ ਜਿੱਤਣਾ ਓਲੰਪਿਕ ਲਈ।
ਸਾਰੀ ਲੋਕ ਹੀ ਉਤਸ਼ਾਹ ਆ, ਬਹੁਤ ਅੱਛੀ ਖੁਸ਼ੀ ਮਨਾ ਰਹੇ ਆ ਔਰ ਅਸੀਂ ਆਸ ਕਰਦੇ ਹਾਂ ਕਿ ਅਗਲੀ ਓਲੰਪਿਕ 'ਚ ਅਸੀਂ ਗੋਲਡ ਲੈ ਕੇ ਆਵਾਂਗੇ।
ਔਰ ਅਸੀਂ ਤੇ ਇਹੀ ਮਹਿਸੂਸ ਕਰ ਕੀ ਕਰਨਾ ਜੀ, ਅਸੀਂ ਤਾਂ ਖੁਸ਼ ਹਾਂ ਜੀ ਵੀ ਸਾਡੇ ਬੱਚਿਆਂ ਵੱਲ ਦੇਖ ਕੇ ਹੋਰ ਬੱਚੇ ਵੀ ਇਸ ਰਸਤੇ ਚੱਲਣ ਔਰ ਪੰਜਾਬ ਦਾ ਨਾਂ ਉੱਚਾ ਕਰਨ।
ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੇ ਨਾਲ ਕੈਮਰਾਮੈਨ ਫਕੀਰ ਚੰਦ ਤੇ ਬਲਿੰਦਰ ਠਾਕੁਰ ਦੀ ਵਿਸ਼ੇਸ਼ ਰਿਪੋਰਟ।